ਹੋਰ ਜੀ, ਕੀ ਹਾਲ ਚਾਲ ਆ? ਆਪਣੇ ਜਿੰਨੇ ਵੀ ਵੀਡੀਓ ਵੇਖਣ ਵਾਲੇ ਸੱਜਣਾ, ਸਾਰਿਆਂ ਦਾ ਸਾਡੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਲੈਣ ਗਏ ਹੋਏ ਆ ਖੇਤ ਪੱਠੇ, ਤੇ ਪੱਠੇ ਵੱਢਣ ਲਈ ਆਪਾਂ ਇੱਕ ਛੋਟਾ ਜਿਹਾ ਇੰਜਣ ਲਿਆਂਦਾ ਹੋਇਆ। ਇਹ ਬਹੁਤ ਵਧੀਆ ਪੱਠੇ ਵੱਢਦਾ ਜੀ, ਮੈਂ ਕਹਿੰਦਾ ਨਜ਼ਾਰਾ ਆ ਜਾਂਦਾ। ਪਹਿਲਾਂ ਅਸੀਂ ਪੱਠੇ ਪੱਠੇ ਕਿਸੇ ਨੂੰ ਦੇ ਕੇ ਪੱਠੇ ਵਢਵਾਉਂਦੇ ਹੁੰਦੇ ਸੀ ਤੇ ਆਪਦੇ ਪੱਲੇ ਪੱਠੇ ਘੱਟ ਪੈਂਦੇ ਸੀਗੇ ਤੇ ਵੱਢਣ ਵਾਲਾ ਪੱਠੇ ਜ਼ਿਆਦੇ ਲੈ ਜਾਂਦਾ ਸੀਗਾ। ਇਸ ਕਰਕੇ ਇਸ ਵਾਰ ਅਸੀਂ ਆਹ ਜਿਹੜਾ ਤੁਸੀਂ ਵੇਖ ਰਹੇ ਆ, ਅਸੀਂ ਇਹ ਇੰਜਨ ਲੈ ਕੇ ਆਂਦਾ। ਇਹ ਆਪਾਂ ਨੂੰ ਦੇਖ ਕੇ ਆਪਣੇ ਪਿੰਡ ਦੇ ਵਿੱਚ ਦੋ ਇੰਜਣ ਇਹ ਹੋਰ ਆ ਗਏ ਆ। ਇਹਨੂੰ ਬਰਸ਼ ਕਟਰ ਕਹਿੰਦੇ ਆ। ਤੇ ਹਿਸਾਬ ਲਾ ਲਓ ਜੀ, ਅਸੀਂ ਹਜੇ ਆ ਕੇ ਉਤਰੇ ਹੀ ਆ ਤੇ ਵੀਡੀਓ ਚਾਲੂ ਕੀਤੀ ਆ, ਦੋ ਪੰਡਾਂ ਪੱਠਿਆਂ ਦੀਆਂ ਵੱਢਤੀਆਂ ਆ। ਦੋ ਜਾਣੇ ਮਗਰ ਪੱਠੇ ਚੱਕਣ ਵਾਲੇ ਆ, ਜਿਹੜੇ ਕਿ ਇਹਨਾਂ ਨੂੰ ਪੱਠੇ ਚੱਕਣ ਨਹੀਂ ਦਿੰਦਾ ਬੰਦਾ, ਐਡੀ ਕੁ ਛੇਤੀ ਪੱਠੇ ਵੱਢੇ ਜਾਂਦੇ ਆ। ਤੇ ਬਹੁਤ ਵਧੀਆ ਚੀਜ਼ ਆ। ਇੱਕ ਤਾਂ ਇਹਦੇ ਨਾਲ ਇਹ ਹੋ ਗਿਆ ਜੀ, ਅੱਗੇ ਅਸੀਂ ਖੇਤ ਸਿਰਫ ਪੱਠੇ ਚੱਕਣ ਵਾਸਤੇ ਹੀ ਆਉਂਦੇ ਸੀਗੇ ਤੇ ਹੁਣ ਚਲੋ ਨਾਲ ਅਸੀਂ ਪੱਠੇ ਵੱਢਦੇ ਵੀ ਆ, ਕੁਛ ਟਾਈਮ ਖੇਤ ਦੇ ਵਿੱਚ ਗੁਜ਼ਾਰਿਆ ਵੀ ਜਾਂਦਾ, ਨਾਲੇ ਪਤਾ ਲੱਗਦਾ ਵੀ ਆਪਾਂ ਖੇਤ ਆਏ ਆ। ਅੱਗੇ ਪੱਠੇ ਵੱਢਣ ਵਾਲੇ ਨੇ ਫੋਨ ਕਰ ਦੇਣਾ, ਭਾਈ ਪੱਠੇ ਤੁਹਾਡੇ ਵੱਢੇ ਆ, ਤੇ ਚੱਕ ਕੇ ਗੱਡੀ 'ਤੇ ਲੱਦ ਦੇਣੇ ਉਹਨਾਂ ਨੇ, ਪੱਠੇ ਲੈ ਕੇ ਅਸੀਂ ਘਰਾਂ ਨੂੰ ਚਲੇ ਜਾਣਾ। ਪਰ ਇਸ ਟਾਈਮ ਇਹ ਬਹੁਤ ਵਧੀਆ ਚੀਜ਼ ਆ, ਜਿੰਨੇ ਵੀ ਆਪਣੇ ਪਸ਼ੂ ਪਾਲਣ ਵਾਲੇ ਕਿਸਾਨ ਆ ਉਹਨਾਂ ਵਾਸਤੇ ਬਹੁਤ ਹੀ ਵਧੀਆ ਚੀਜ਼ ਆ। ਤੇ ਸਾਰੇ ਵੀਰੇ ਲੈ ਕੇ ਆਓ। ਸਾਢੇ ਕੁ ਨੌ ਹਜ਼ਾਰ ਰੁਪਈਏ ਦਾ ਕੋਟਕਪੂਰੋਂ ਇਹ ਮਿਲਿਆ ਤੇ ਦੋ ਕੁ ਰੁਪਈਆਂ 'ਚ ਇੱਕ ਪੰਡ ਵੱਢ ਦਿੰਦਾ ਜੀ ਇਹ। ਤੇ ਮੰਨ ਲਓ ਵੀ ਜੇ ਅੱਧਾ ਘੰਟਾ ਲਾਉਣਾ ਹੋਵੇ ਤਾਂ ਇੱਕ ਟਰਾਲੀ ਪੱਠਿਆਂ ਦੀ ਵੱਢ ਦਿੰਦਾ ਜੀ ਇਹ ਵੱਡੀ। ਕਿਤੇ ਆਹ ਟਰਾਲੀ ਨਾ ਸਮਝ ਲਿਓ, ਇਹ ਛੋਟੀ ਜੀਪ ਵਾਲੀ ਟਰਾਲੀ ਵੱਢਦਾ ਤੇ ਵੱਡੀ ਟਰਾਲੀ ਪੱਠਿਆਂ ਦੀ ਵੱਢ ਦਿੰਦਾ। ਫਿਰ ਆਪਾਂ ਜਿਵੇਂ ਆਪਾਂ ਝੋਨੇ ਦੇ ਕਰਚੇ ਕੁਰਚੇ ਵੱਢਣੇ ਹੋਣ, ਜਾਂ ਮੰਨ ਲਓ ਝੋਨੇ ਦੀਆਂ ਜਿਵੇਂ ਆਪਾਂ ਬੰਦਿਆਂ ਤੋਂ ਵੱਟਾਂ ਵਢਵਾਉਂਦੇ ਆ, ਤੇ ਇਹਦੇ ਅੱਗੇ ਇੱਕ ਤਾਰ ਜਿਹੀ ਵਰਗਾ ਬਰੱਸ਼ ਲੱਗ ਜਾਂਦਾ, ਬਸ ਲੈ ਕੇ ਤੁਰੇ ਜਾਓ ਤੇ ਵੱਟਾਂ ਵੱਢ ਦਿੰਦਾ। ਖਾਲਾਂ ਖੂਲਾਂ 'ਚ ਘਾਹ ਹੋਵੇ, ਦਰਖਤ ਛਾਂਗਣੇ ਆ, ਕੋਈ ਘਰੇ ਕਿੱਲੇ ਬਣਾਉਣੇ ਆ, ਬਹੁਤ ਵਧੀਆ ਚੀਜ਼ ਆ ਇਹ।
ਤੇ ਅਸੀਂ ਤਾਂ ਇਹੀ ਸਲਾਹ ਦੇਵਾਂਗੇ, ਕਿਉਂਕਿ ਪਹਿਲਾਂ ਲਿਆਂਦੇ ਨੂੰ ਤਾਂ ਕਾਫੀ ਟਾਈਮ ਹੋ ਗਿਆ। ਤਜਰਬਾ ਜਿੰਨਾ ਚਿਰ ਤਜਰਬਾ ਨਾ ਕਰੀਏ ਉਨਾ ਚਿਰ ਐਵੇਂ ਵੀਡੀਓ ਬਣਾ ਕੇ ਪਾਉਣ ਦਾ ਕੋਈ ਫਾਇਦਾ ਨਹੀਂ, ਕਿਸੇ ਦੀ ਐਵੇਂ ਮਸ਼ਹੂਰੀ ਕਰਨ ਦਾ। ਆਪਾਂ ਕਿਹੜਾ ਮਸ਼ਹੂਰੀ ਕਰਕੇ ਮਸ਼ਹੂਰੀ ਵਾਲਿਆਂ ਤੋਂ ਪੈ ਇਹਨਾਂ ਤੋਂ ਬਰਸ਼ ਕਟਰਾਂ ਤੋਂ ਕੋਈ ਪੈਸੇ ਲੈਣੇ ਸੀ। ਆਪਾਂ ਤਾਂ ਇੱਕ ਆਪਦੇ ਕਿਸਾਨਾਂ ਵਾਸਤੇ ਵੀਡੀਓ ਬਣਾਈ ਆ ਵੀ ਕਿਸਾਨਾਂ ਦੇ ਕੰਮ ਦੀ ਚੀਜ਼ ਆ, ਕਿਉਂ ਵੀ ਦਿਨੋਂ ਦਿਨ ਲੇਬਰ ਮਹਿੰਗੀ ਹੁੰਦੀ ਜਾਂਦੀ ਆ। ਬਾਕੀ ਜਿਹੜਾ ਛੇ ਮਹੀਨੇ ਸਾਲ ਤੇ ਸੀਰੀ ਵਾਲਾ ਰਿਵਾਜ ਤਾਂ ਹੁਣ ਖਤਮ ਹੀ ਹੋ ਗਿਆ, ਤੇ ਲੱਗਦੇ ਕੰਮ ਹੋ ਗਿਆ ਜੀ ਸਾਰਾ ਠੇਕੇ ਤੇ, ਤੇ ਪੱਠਿਆਂ ਦਾ ਕੰਮ ਹੈਗਾ ਰੋਜ਼ ਦਾ। ਇਸ ਕਰਕੇ ਆਪਾਂ ਤੁਹਾਨੂੰ ਇਹ ਚੀਜ਼ ਬਾਰੇ ਅੱਜ ਜਾਣੂ ਕਰਵਾਇਆ ਵੀ ਇਹ ਚੀਜ਼ ਤੁਸੀਂ ਲੈ ਕੇ ਆਓ ਤੇ ਵਧੀਆ ਪੱਠੇ ਵੱਢਣ ਵਾਸਤੇ ਬਹੁਤ ਚੀਜ਼ ਆ। ਇਹ ਸ਼ਹਿਬਾਜ਼ ਸ਼ਹਿਬਾਜ਼ ਸਿੰਘ ਆ ਤੇ ਇਹ ਹਰਜੋਤ ਵੀ ਅੱਜ ਆਪਣਾ ਨਾਲ ਆਇਆ ਹੋਇਆ ਵੀਡੀਓ ਕਰਕੇ, ਕਹਿੰਦਾ ਮੈਂ ਵੀ ਨਾਲ ਜਾਣਾ। ਪਰਮੇਸ਼ ਆ, ਇਹ ਦੋ ਜਾਣੇ ਸਮਝ ਲਓ ਪੱਠੇ ਪਾਉਂਦੇ ਆ ਤੇ ਪੰਡਾਂ ਇਹਨਾਂ ਤੋਂ ਪੈਂਦੀਆਂ ਨਹੀਂ। ਤੇ ਮੇਰਾ ਵੱਡਾ ਬ੍ਰਦਰ ਗੁਰਪ੍ਰੀਤ ਸੇਖੋਂ ਪੱਠਿਆਂ ਦੀ ਕਟਾਈ ਕਰ ਰਿਹਾ ਇਸ ਟਾਈਮ,
ਉਹਨਾਂ ਸਾਰੇ ਖੋਲ ਕੇ ਕੋਈ
ਤੇ ਬਹੁਤ ਵਧੀਆ ਚੀਜ਼ ਬਣੀ ਹੋਈ ਆ।
ਆਈ ਆ ਤੇ
ਤੇ ਤੁਸੀਂ ਹਰ ਇੱਕ ਇਨਸਾਨ ਨੂੰ ਇਹ ਚਾਹੀਦਾ ਵੀ ਪੱਠਿਆਂ ਵਾਸਤੇ ਇਹ ਚੀਜ਼ ਲੈ ਕੇ ਆਈਏ ਆਪਾਂ। ਅੱਜ ਆਪਾਂ ਖੇਤ ਆਏ ਹੋਏ ਸੀਗੇ ਤੇ ਇਸ ਕਰਕੇ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਵਿਖਾਈ ਆ। ਤੇ ਬਸ ਪੰਜ ਸੱਤ ਮਿੰਟਾਂ ਦੇ ਵਿੱਚ ਹੀ ਅਸੀਂ ਛੇਆਂ ਸੱਤਾਂ ਡੰਗਰਾਂ ਦੇ ਪੱਠੇ ਵੱਢ ਕੇ ਲੈ ਜਾਣੇ ਆ ਜੀ, ਕੋਈ ਜ਼ਿਆਦਾ ਟਾਈਮ ਨਹੀਂ ਲੱਗਣਾ। ਤੇ ਦੋ ਕੁ ਰੁਪਈਆ ਰੁਪਈਏ ਦਾ ਖਰਚਾ ਅਸੀਂ ਅੰਦਾਜ਼ਾ ਲਾਇਆ ਹੋਇਆ ਵੀ ਇੱਕ ਪੰਡ ਪੱਠਿਆਂ ਦੀ ਤੇ ਦੋ ਕੁ ਰੁਪਈਏ ਦਾ ਖਰਚਾ ਆ ਜਾਂਦਾ। ਜੇ ਕਿਸੇ ਇਹਨਾਂ ਕੁ ਪੈਟਰੋਲ ਮਸਾਂ ਲੱਗਦਾ ਜੀ। ਤੇ ਬਹੁਤ ਵਧੀਆ ਚੀਜ਼ ਆ। ਅਸੀਂ ਤਾਂ ਸਾਰੇ ਹੀ ਆਪਣੇ ਜਿੰਨੇ ਵੀ ਕਿਸਾਨ ਵੀਰ ਆ ਸਾਡੇ ਨਾਲ ਜੁੜੇ ਹੋਏ ਆ, ਸਾਰਿਆਂ ਨੂੰ ਇਹੀ ਕਵਾਂਗੇ ਬਈ ਤੁਸੀਂ ਇਹ ਲੈ ਕੇ ਆਓ ਤੇ ਆਪਦਾ ਕੰਮ ਸੁਖਾਲਾ ਕਰੋ। ਵੱਟਾਂ ਵੁੱਟਾਂ ਵੱਢਣ ਵਾਸਤੇ ਬਹੁਤ ਵਧੀਆ ਚੀਜ਼ ਆ। ਬਾਕੀ ਅਸੀਂ ਵੱਟਾਂ ਵੁੱਟਾਂ ਹਜੇ ਵੱਢੀਆਂ ਤਾਂ ਨਹੀਂ ਇਹਦੇ ਨਾਲ, ਜਿੱਦਣ ਕਿਤੇ ਵੱਢਾਂਗੇ ਵੱਟਾਂ ਉੱਦਣ ਵੀ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਲਾਂਗੇ। ਤੇ ਬਾਕੀ ਅਸੀਂ ਜੀ ਆਹ ਖੇਤ ਖੰਭੇ ਤੇ ਪੱਠਿਆਂ ਨੂੰ ਸਾਹਮਣੇ ਚੋਰੀ ਤੋਂ ਬਚਣ ਲਈ ਕੈਮਰਾ ਲਗਾਇਆ ਹੋਇਆ ਜੀ, ਤੇ ਇਹ ਹਜ਼ਾਰ ਕੁ ਰੁਪਈਏ ਦਾ ਕੈਮਰਾ ਮਿਲ ਜਾਂਦਾ ਤੇ ਫੋਨ ਨਾਲ ਅਟੈਚ ਹੋ ਜਾਂਦਾ। ਤੇ ਇਹ ਵੀ ਜ਼ਰੂਰ ਲਵਾਓ ਖੇਤਾਂ ਦੇ ਵਿੱਚ, ਚੋਰੀ ਤੋਂ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਕੈਮਰੇ ਬਾਰੇ ਵੀ। ਅੱਜ ਆਪਾਂ ਟਰਾਲੀ ਲੈ ਕੇ ਆਏ ਹੋਏ ਹਾਂ।
ਤੇ ਕੈਮਰੇ ਤੇ ਵੀ ਆਪਾਂ ਦਰਸ਼ਨ ਕਰਵਾਉਂਦੇ ਹਾਂ ਤੁਹਾਨੂੰ। ਇਹ ਸ਼ਾਇਦ ਤੁਹਾਨੂੰ ਦਿਸ ਗਿਆ ਹੋਊਗਾ, ਇਹ ਆਪਾਂ ਖੰਭੇ ਦੇ ਉੱਤੇ ਕੈਮਰਾ ਲਵਾਇਆ ਹੋਇਆ। ਇਹ ਸਿਰਫ ਚੋਰਾਂ ਵਾਸਤੇ ਲਾਇਆ ਜੀ। ਇੱਥੋਂ ਦੀ ਜੋ ਵੀ ਅਪਡੇਟ ਆ ਆਪਣੇ ਤਾਈਂ ਪਹੁੰਚਦੀ ਰਹਿੰਦੀ ਆ। ਤੁਸੀਂ ਵੀ ਆਪਣੇ ਆਪਣੇ ਖੇਤਾਂ ਦੇ ਵਿੱਚ ਕੈਮਰੇ ਜ਼ਰੂਰ ਲਵਾਓ ਤੇ ਆਪਦਾ ਖੇਤ ਸੇਫ ਰੱਖੋ। ਇਹ ਕਣਕ ਆ ਜੀ। ਥੋੜ੍ਹਾ ਜਿਹਾ ਆਪਣੇ ਪਾਣੀ ਪੈ ਗਿਆ ਸੀ ਥੋੜ੍ਹਾ ਜਿਹਾ ਜ਼ਿਆਦਾ ਆਪਣੇ ਖੇਤ ਦੇ ਵਿੱਚ, ਤੇ ਕਣਕ ਥੋੜ੍ਹੀ ਜਿਹੀ ਆਪਣੀ ਮੰਨ ਲਓ ਵੀ ਦੋ ਤਿੰਨ ਕਿੱਲੇ ਪੀਲੇ ਜਿਹੇ ਪੈ ਗਏ ਆ। ਅੱਜ ਸ਼ਾਮ ਨੂੰ ਸੱਦਿਆ ਆਪਾਂ ਡਾਕਟਰ, ਫਿਰ ਆਪਾਂ ਨੂੰ ਦੱਸੂਗਾ ਇਹਦੇ 'ਤੇ ਕਿਹੜੀ ਚੀਜ਼ ਦਾ ਐਕਸਪੈਰੀਮੈਂਟ ਕੀਤਾ ਜਾਵੇ ਜੋ ਕਿ ਠੀਕ ਹੋ ਜੇ। ਕਣਕਾਂ ਕੁਣਕਾਂ ਤਾਂ ਠੀਕ ਹੈ ਕਿ ਵਧੀਆ, ਕਿਰਪਾ ਮਾਲਕ ਦੀ, ਸਭ ਦੀਆਂ ਸੋਹਣੀਆਂ। ਵਿੱਚ ਵਿੱਚ ਪਹਿਲਾਂ ਪਹਿਲਾਂ ਸੁੰਡੀ ਜੀ ਦੀ ਸ਼ਿਕਾਇਤ ਆਈ ਸੀਗੀ, ਜਿਹੜੀ ਇਸ ਟਾਈਮ ਠੀਕ ਹੋ ਗਈ ਆ। ਇਹ ਆਪਣਾ ਖੇਤ ਆ ਜੀ, ਤੇ ਤੁਹਾਨੂੰ ਆਪਾਂ ਦਿਖਾਉਂਦੇ ਆ। ਪਹਿਲਾਂ ਆਪਾਂ ਇੱਥੇ ਇੱਕ ਬਗੀਚਾ ਵੀ ਲਾਇਆ ਹੋਇਆ ਸੀ ਅਮਰੂਦਾਂ ਦਾ, ਉਹਨੂੰ ਅੱਗ ਲੱਗਣ ਦੇ ਕਾਰਨ, ਕਿਉਂਕਿ ਇਕੱਲਾ ਜਿਹਾ ਬਗੀਚਾ ਕਰਕੇ ਅੱਗ ਲੱਗ ਗਈ ਸੀਗੀ, ਫਿਰ ਆਪਾਂ ਉਹ ਪੱਟਤਾ। ਤੇ ਹੁਣ ਆਪਾਂ ਬਸ ਇਹ ਦੋ ਫਸਲਾਂ ਦੀ ਹੀ ਖੇਤੀ ਕਰਦੇ ਹਾਂ, ਝੋਨਾ ਤੇ ਕਣਕ ਮੁੱਖ ਫਸਲਾਂ। ਆਲੂ ਵੀ ਸਾਡੇ ਪਿੰਡ 'ਚ ਕਾਫੀ ਲਾਉਂਦੇ ਆ, ਪਰ ਆਪਾਂ ਨਹੀਂ ਲਾਉਂਦੇ ਆਲੂ, ਆਪਾਂ ਸਿਰਫ ਦੋ ਫਸਲਾਂ ਹੀ ਲਾਉਂਦੇ ਹਾਂ। ਤੇ ਦਰਸ਼ਨ ਕਰੋ, ਆਪਾਂ ਕਮਰਾ ਬਣਾ ਕੇ ਅੱਗੇ ਬਰਾਂਡਾ ਬਣਾ ਕੇ ਕਵਰ ਕੀਤਾ ਹੋਇਆ, ਕਿਵੇਂ ਇਨਸਾਨ ਖੇਤ ਆਵੇ ਤੇ ਖੇਤ ਜੀ ਲੱਗਣਾ ਚਾਹੀਦਾ ਇਨਸਾਨ ਦਾ। ਇਹ ਨਹੀਂ ਵੀ ਬਹਿਣ ਵਾਸਤੇ ਕੋਈ ਜਗ੍ਹਾ ਨਾ ਹੋਵੇ। ਇਹ ਦਰਖਤ ਆਪਾਂ ਬਹੁਤ ਲਾਏ ਹੋਏ ਆ, ਕਿਉਂਕਿ ਘਰੇ ਵੀ ਆਪਾਂ ਦਰਖਤ ਬਹੁਤ ਲਾਏ ਹੋਏ ਆ। ਦਰਖਤਾਂ ਦੀ ਬਹੁਤ ਭੂਮਿਕਾ ਆਪਣੀ ਜ਼ਿੰਦਗੀ ਦੇ ਵਿੱਚ, ਦਰਖਤ ਜ਼ਰੂਰ ਲਾਇਆ ਕਰੋ। ਤੇ ਇਹ ਆਪਣਾ ਟਰੈਕਟਰ ਆ ਸਵਰਾਜ ਅੱਠ ਸੌ ਪਚਵੰਜਾ, ਤੇ ਇਹ ਆਪਣਾ ਖੇਤ ਆ ਜੀ। ਦਰਵਾਜ਼ਾ ਇੱਕ ਟੁੱਟ ਗਿਆ ਲੱਕੜ ਦਾ, ਹੁਣ ਸ਼ਟਰ ਲਾਵਾਂਗੇ ਆਪਾਂ ਕਿਤੇ ਟਾਈਮ ਲੱਗਾ ਤਾਂ ਫਿਰ ਆਪਾਂ ਇੱਥੇ ਸ਼ਟਰਿੰਗ ਦਾ ਪ੍ਰਬੰਧ ਕਰਾਂਗੇ। ਇਹ ਜਾਮਨ ਦਾ ਪੇੜ ਆ ਜਿਹਦੇ ਥੱਲੇ ਆਪਾਂ ਬੈਠੇ ਹੋਏ ਇਸ ਟਾਈਮ। ਤੇ ਇਹ ਆਪਣਾ ਖੇਤ ਆ ਜੀ। ਤੇ ਸਾਡੀਆਂ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਡੀਆਂ ਸ਼ੇਅਰ ਕਮੈਂਟ ਕਰਕੇ ਦੱਸਿਆ ਕਰੋ ਸਾਡੀਆਂ ਵੀਡੀਓ ਤੁਹਾਨੂੰ ਕਿਹੋ ਜਿਹੀਆਂ ਲੱਗਦੀਆਂ।
ਤੇ ਅਸੀਂ ਹੋ ਸਕਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਲਈ ਕੁਝ ਹੋਰ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਹੁਣ ਤਾਂ ਆਪਾਂ ਇੱਕ ਮੋਬਾਈਲ ਰਾਹੀਂ ਹੀ ਤੁਹਾਨੂੰ ਵੀਡੀਓ ਬਣਾ ਕੇ ਵਿਖਾਉਂਦੇ ਆ। ਹਰਜੋਤ ਸੇਖੋਂ ਸਾਹਿਬ, ਉਹ ਕਿੱਧਰ ਫਿਰਦਾ ਓਏ? ਭੱਜ ਕੇ ਭੱਜ ਕੇ। ਉਹ ਹਰਜੋਤ ਅੱਜ ਮਸਤੀ ਕਰਦਾ ਜੀ, ਖੇਤ ਆਇਆ ਕਾਫੀ ਦਿਨਾਂ ਬਾਅਦ। ਮੈਂ ਕਿਉਂਕਿ ਖੇਤ ਘੱਟ ਆਉਂਦਾ ਜੀ, ਜਾਂ ਤਾਂ ਬਾਪੂ ਜੀ ਆਉਣ ਤਾਂ ਫਿਰ ਉਹਨਾਂ ਨਾਲ ਆ ਜਾਂਦਾ ਕਿਤੇ ਕਿਤੇ। ਹੁਣ ਠੰਡ ਕਰਕੇ ਬਾਪੂ ਜੀ ਵੀ ਘੱਟ ਆਉਂਦੇ ਨੇ। ਕੱਲ੍ਹ ਆਏ ਸੀਗੇ ਜੀਪ ਤੇ। ਤੇ ਅੱਜ ਜਵਾਕਾਂ ਨੂੰ ਵੇਖੋ, ਖੇਤ ਜ਼ਰੂਰ ਲੈ ਕੇ ਆਇਆ ਕਰੋ, ਕਿੰਨੀ ਮਸਤੀ ਕਰਦਾ ਪਿਆ। ਹਾਂ ਵੀ, ਕਿਵੇਂ ਆ? ਇਹ ਆਪਣੀ ਕਣਕ ਆ ਜੀ, ਮਾਰੋ ਨਿਗਾਹ। ਸਮਝ ਲਓ ਵੀ ਹੁਣ ਵੀਡੀਓ ਆਪਣੀ ਦਸ ਕੁ ਮਿੰਟ ਦੀ ਬਣੀ ਆ ਤੇ ਪੱਠਿਆਂ ਦਾ ਕੰਮ ਆਪਣਾ ਓਕੇ ਹੀ ਆ, ਬਸ ਵੱਢੇ ਗਏ। ਇਹ ਬਾਕੀ ਛੇ ਸੱਤ ਡੰਗਰ ਹੈਗੇ ਆ ਸਾਡੇ ਕੋਲੇ, ਘੱਟੋ ਘੱਟ ਦੋ ਤਿੰਨ ਦਿਨਾਂ ਦੇ ਪੱਠੇ ਅਸੀਂ ਇਕੱਠੇ ਲੈ ਜਾਂਦੇ ਆ ਜੀ ਰੋਜ਼ ਆਉਣ ਨਾਲੋਂ। ਤੇ ਦਸਾਂ ਮਿੰਟਾਂ ਦੇ ਵਿੱਚ, ਦਸਾਂ ਗਿਆਰਾਂ ਮਿੰਟਾਂ ਦੇ ਵਿੱਚ ਤਿੰਨਾਂ ਦਿਨਾਂ ਦੇ ਪੱਠੇ ਅਸੀਂ ਵੱਢ ਕੇ ਲੈ ਜਾਣੇ ਛੇਆਂ ਸੱਤਾਂ ਪਸ਼ੂਆਂ ਦੇ। ਤੇ ਫਿਰ ਦੋ ਤਿੰਨਾਂ ਦਿਨਾਂ ਬਾਅਦ ਆਵਾਂਗੇ ਆਪਾਂ। ਆਪਣਾ ਚੈਨਲ ਤੁਹਾਨੂੰ ਪਤਾ ਹੀ ਹੈ, Harjot vloge ਸੇਖੋਂ ਸੁਲਹਾਣੀ ਵਾਲੇ ਨੂੰ ਸਬਸਕ੍ਰਾਈਬ ਕਰ ਲਓ। ਕੰਪੈਨ ਲਵਰ ਪੇਜ ਆਪਣਾ ਫੇਸਬੁੱਕ ਤੇ, ਉਹਨੂੰ ਵੀ ਸ਼ੇਅਰ ਕਮੈਂਟ ਕਰੋ। ਇੰਸਟਾਗ੍ਰਾਮ ਤੇ Harjot ਵਲੌਗ ਪੇਜ ਆਪਣਾ, ਉਹਨੂੰ ਵੀ ਲਾਈਕ ਕਰੋ। ਹਰਜੋਤ, ਕੁਛ ਕਹਿਣਾ ਚਾਹੇਗਾ?
ਨਹੀਂ।
ਚਲੋ ਠੀਕ ਆ ਜੀ, ਧੰਨਵਾਦ, ਲਵ you.